ਪੰਜਾਬ 'ਚ ਕਾਫੀ ਵੱਡੇ ਪੱਧਰ ਤੇ ਝੋਨੇ ਦੀ ਖੇਤੀ ਕੀਤੀ ਜਾਂਦੀ ਹੈ, ਪਰ ਲਗਭਗ ਪਿਛਲੇ ਇੱਕ ਸਾਲ ਤੋਂ ਝੋਨੇ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਜੇਕਰ ਆਪਾਂ ਪਿਛਲੇ ਸੀਜ਼ਨ ਦੀ ਹੀ ਗੱਲ ਕਰਦੇ ਹਾਂ ਤਾਂ ਝੋਨਾ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਰੁਲਿਆ ਸੀ, ਮੋਟੀ ਕਾਟ ਦੇ ਕੇ ਝੋਨਾ ਵਪਾਰੀਆਂ ਨੂੰ ਚੁਕਾਉਣਾ ਪਿਆ ਸੀ, ਕਿਸਾਨਾਂ ਦੀਆਂ ਖੱਜਲ ਖੁਆਰੀਆਂ ਜਿਹੜੀਆਂ ਆਮ ਆਪਾਂ ਨੂੰ ਵੇਖਣ ਨੂੰ ਮਿਲੀਆਂ ਸੀ। ਪਰ ਉਹਦੇ ਨਾਲੋਂ ਵੀ ਵੱਧ ਤੋਂ ਬੱਤਰ ਸਥਿਤੀ ਇਸ ਵਾਰ ਬਣ ਸਕਦੀ ਹੈ। ਕਿ ਕੀ ਪ੍ਰਤੀਕਿਰਿਆਵਾਂ ਜੋ ਸਰਕਾਰ ਦੇ ਵੱਲੋਂ ਆ ਰਹੀਆਂ ਨੇ ਜਾਂ ਜੋ ਹੋਰ ਸੰਭਾਵਨਾਵਾਂ ਨੇ, ਸਾਰੀਆਂ ਨੂੰ ਮਿਲਾ ਕੇ ਇਸ ਵੀਡੀਓ ਦੇ ਵਿੱਚ ਆਪਾਂ ਬਿਲਕੁਲ ਡਿਟੇਲ ਦੇ ਨਾਲ ਕੁਝ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜਿਹੜੇ ਜਿਹੜੇ ਕਿਸਾਨ ਝੋਨਾ ਲਾਉਂਦੇ ਨੇ, ਉਹਨਾਂ ਦੇ ਵਾਸਤੇ ਇਹ ਖਬਰ ਜਿਹੜੀ ਸੁਣ ਲੈਣੀ ਬਹੁਤ ਜ਼ਿਆਦੀ ਜ਼ਰੂਰੀ ਹੈ। ਸੋ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਿਓ। ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਖੇਤੀਬਾੜੀ ਦੇ ਨਾਲ ਸੰਬੰਧਿਤ ਹੋਰ ਜਿਹੜੀਆਂ ਵੀਡੀਓ ਨੇ ਆਉਣ ਵਾਲੀਆਂ, ਉਹ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਜਿਹੜੀਆਂ ਪ੍ਰੋਬਲਮ ਪਿਛਲੇ ਸਾਲ ਜਿਨ੍ਹਾਂ ਦੇ ਕਰਕੇ ਝੋਨਾ ਜ਼ਿਆਦਾ ਰੁਲਿਆ ਸੀ, ਉਹ ਕਿਹੜੀਆਂ ਪ੍ਰੋਬਲਮ ਸੀ। ਸਭ ਤੋਂ ਪਹਿਲੇ ਨੰਬਰ ਤੇ ਲੇਬਰ ਨੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਧਰਨੇ ਲਾਏ ਸੀ, ਛੁੱਟੀਆਂ ਕੀਤੀਆਂ ਸੀ, ਲੇਬਰਾਂ ਮੰਡੀ ਦੇ ਵਿੱਚ ਮਿਲਦੀਆਂ ਨਹੀਂ ਸੀ। ਲੇਬਰ ਦਾ ਇਹ ਕਹਿਣਾ ਸੀ ਕਿ ਸੈਂਟਰ ਸਰਕਾਰ ਹਰਿਆਣੇ ਦੀ ਲੇਬਰ ਦੇ ਨਾਲੋਂ ਪੰਜਾਬ ਦੀ ਲੇਬਰ ਨੂੰ ਡੇਢ ਰੁਪਇਆ ਘੱਟ ਦਿੰਦੀ ਏ ਤਿੰਨ ਸਾਲ ਤੋਂ, ਲਗਭਗ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ। ਇਹਦੇ ਤੋਂ ਬਾਅਦ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੀਆਂ ਜਿਹੜੀਆਂ ਹੜਤਾਲਾਂ ਕੀਤੀਆਂ ਸੀ, ਮੰਡੀਆਂ ਬੰਦ ਰਹੀਆਂ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਢਾਈ ਪਰਸੈਂਟ ਆੜ੍ਹਤ ਮਾਰਕੀਟ ਪ੍ਰੋਡਿਊਸ ਐਕਟ 'ਚ ਦਿੱਤੀ ਜਾਂਦੀ ਏ, ਜਿਸ 'ਚ ਛਪੰਜਾ ਰੁਪਏ ਜਿਹੜੇ ਪ੍ਰਤੀ ਬੋਰੀ ਦੇ ਬਣਦੇ ਨੇ ਇੱਕ ਆੜ੍ਹਤੀ ਦੇ ਇੱਕ ਬੋਰੀ ਦੇ ਪਿੱਛੇ, ਜੋ ਕਿ ਛਪੰਜਾ ਰੁਪਏ ਨਾ ਦੇ ਕੇ ਚੁਤਾਲੀ ਰੁਪਏ ਦਿੰਦੀ ਏ ਆੜ੍ਹਤੀਆਂ ਨੂੰ। ਇਹ ਹੋ ਗਈ ਦੂਸਰੀ ਪ੍ਰੋਬਲਮ ਜਿਹਦੇ ਕਾਰਨ ਖੱਜਲ ਖਰਾਬੀਆਂ ਜ਼ਿਆਦੀਆਂ ਆਪਾਂ ਨੂੰ ਵੇਖਣ ਨੂੰ ਮਿਲੀਆਂ ਸੀ, ਮੰਡੀਆਂ ਬੰਦ ਰਹੀਆਂ ਸੀ, ਆੜ੍ਹਤੀਆਂ ਨੇ ਬਹੁਤ ਵੱਡੇ ਪੱਧਰ ਤੇ ਧਰਨੇ ਪ੍ਰਦਰਸ਼ਨ ਪ੍ਰਦਰਸ਼ਨ ਵੀ ਜਿਹੜੇ ਕੀਤੇ ਸੀ। ਇਹਦੇ ਤੋਂ ਬਾਅਦ ਦੇ ਵਿੱਚ ਤੀਸਰੀ ਜਿਹੜੀ ਪ੍ਰੋਬਲਮ ਸੀ, ਉਹ ਸੀ ਸ਼ੈਲਰ ਮਾਲਕਾਂ ਦੀ। ਸ਼ੈਲਰ ਵਾਲਿਆਂ ਦਾ ਇਹ ਕਹਿਣਾ ਸੀ ਕਿ ਸਰਕਾਰ ਨੇ ਪਿਛਲਾ ਚੌਲ ਸਾਡੇ ਕੋਲੋਂ ਚੁੱਕਿਆ ਨਹੀਂ ਗਿਆ ਤੇ ਉਹਦੇ ਤੋਂ ਬਾਅਦ ਦੇ ਵਿੱਚ ਨਵਾਂ ਚੌਲ ਰੱਖਣ ਦੇ ਵਾਸਤੇ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ। ਹਾਲਾਂਕਿ ਜਦੋਂ ਕਾਟ ਲੱਗ ਕੇ ਝੋਨਾ ਇਹ ਲੈ ਲੈਂਦੇ ਨੇ, ਫਿਰ ਇਹਨਾਂ ਦੇ ਕੋਲ ਰੱਖਣ ਦੇ ਵਾਸਤੇ ਜਗ੍ਹਾ ਵੀ ਬਣ ਜਾਂਦੀ ਸੀ, ਪਰ ਵੈਸੇ ਸਰਕਾਰੀ ਰੇਟ ਦੇ ਉੱਤੇ ਇਹ ਕਹਿੰਦੇ ਸੀ ਕਿ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ ਤੁਹਾਡਾ ਚੌਲ ਰੱਖਣ ਦੇ ਵਾਸਤੇ। ਸੋ ਇਹ ਸੀਗੀਆਂ ਮੇਨ ਪ੍ਰੋਬਲਮ, ਜਿਹੜੇ ਮੇਨ ਮੁੱਦੇ ਸੀ ਜਿਨ੍ਹਾਂ ਦੇ ਕਰਕੇ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਜ਼ਿਆਦਾ ਦਿਨ ਆਪਣਾ ਝੋਨਾ ਸੁੱਟ ਕੇ ਉੱਥੇ ਖੱਜਲ ਖੁਆਰ ਹੋਣਾ ਪਿਆ ਸੀ ਤੇ ਕਾਟ ਦੇ ਕੇ ਝੋਨਾ ਵੇਚਣਾ ਪਿਆ ਸੀ। ਸਭ ਤੋਂ ਪਹਿਲੇ ਨੰਬਰ ਤੇ ਤਾਂ ਇਹ ਤਿੰਨੇ ਹੀ ਜਿਹੜੀਆਂ ਪ੍ਰੋਬਲਮ ਨੇ, ਤਿੰਨਾਂ ਦੇ ਹੀ ਹੱਲ ਸੈਂਟਰ ਸਰਕਾਰ ਦੇ ਵੱਲੋਂ ਹਾਲੇ ਤੱਕ ਵੀ ਕੋਈ ਪੱਕੇ ਨਹੀਂ ਕੀਤੇ ਗਏ। ਤਾਂ ਪਿਛਲੇ ਸਾਲ ਜਿੰਨਾ ਝੋਨਾ ਰੁਲਿਆ ਸੀ, ਉਹਦੇ ਨਾਲੋਂ ਵੀ ਜ਼ਿਆਦਾ ਝੋਨਾ ਇਸ ਵਾਰ ਰੁਲਣ ਦੀਆਂ ਜਿਹੜੀਆਂ ਸੰਭਾਵਨਾਵਾਂ ਉਹ ਬਣਦੀਆਂ ਨੇ। ਬਹੁਤ ਜ਼ਿਆਦਾ ਕਿਸਾਨ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅਸੀਂ ਬਾਸਮਤੀ ਲਾ ਲਵਾਂਗੇ, ਝੋਨਾ ਨਹੀਂ ਲਾਉਂਦੇ। ਤਾਂ ਬਾਸਮਤੀ ਵੀ ਜੇਕਰ ਜ਼ਿਆਦਾ ਲੱਗ ਜਾਊਗੀ, ਝੋਨਾ ਘੱਟ ਲੱਗੇਗਾ, ਤਾਂ ਬਾਸਮਤੀ ਦੇ ਰੇਟ ਵੀ ਆਪਾਂ ਨੂੰ ਕਿੰਨੇ ਕੁ ਵਧੀਆ ਮਿਲਣਗੇ। ਆਪਾਂ ਜਾਣਦੇ ਹਾਂ ਕਿ ਜਿਹੜੀ ਤੁਹਾਡੀ ਤਿੰਨ ਹਜ਼ਾਰ ਨੂੰ ਵਿਕੀ, ਹੋ ਸਕਦਾ ਹੈ ਅੱਧ ਦੇ ਵਿੱਚ ਆ ਜਾਵੇ ਜੇਕਰ ਜ਼ਿਆਦੀ ਬਾਸਮਤੀ ਤੁਸੀਂ ਲਾ ਲੈਂਦੇ ਹੋ ਝੋਨਾ ਨਾ ਲਾ ਕੇ।
ਸਰਕਾਰ ਕਰਨਾ ਕੀ ਚਾਹੁੰਦੀ ਏ? ਵੇਖੋ, ਪੰਜਾਬ ਸਰਕਾਰ ਜਿਹੜੀ ਏ ਜਾਂ ਸਟੇਟ ਗੌਰਮੈਂਟ ਜਾਂ ਆਪਣੀ ਕੇਂਦਰ ਸਰਕਾਰ ਜਿਹੜੀ ਏ, ਪੰਜਾਬ ਦੇ ਵਿੱਚ ਝੋਨਾ ਬੰਦ ਕਰਨਾ ਚਾਹੁੰਦੇ ਨੇ ਔਰ ਬੰਦ ਬਿਲਕੁਲ ਇੱਕਦਮ ਨਹੀਂ ਕਰਨਾ ਚਾਹੁੰਦੇ, ਕਿਉਂਕਿ ਤੁਸੀਂ ਭੜਕ ਜਾਓਗੇ, ਤੁਸੀਂ ਧਰਨੇ ਲਾਉਣ ਲੱਗ ਜਾਓਗੇ ਕਿ ਸਾਡਾ ਝੋਨਾ ਅਸੀਂ ਤਾਂ ਲਾਵਾਂਗੇ। ਇਸ ਕਰਕੇ ਉਹ ਤੁਹਾਨੂੰ ਇੰਨਾ ਕੁ ਜ਼ਿਆਦਾ ਖੱਜਲ ਕਰਨਗੇ ਝੋਨੇ ਨੂੰ ਲੈ ਕੇ ਕਿ ਤੁਸੀਂ ਖੁਦ ਬਖੁਦ ਹੀ ਝੋਨਾ ਲਾਉਣਾ ਛੱਡ ਦਿਓਗੇ। ਆਉਣ ਵਾਲਾ ਜਿਹੜਾ ਝੋਨੇ ਦਾ ਸੀਜ਼ਨ ਹੈ, ਉਹਦੇ ਵਿੱਚ ਤੁਹਾਨੂੰ ਕਾਫੀ ਵੱਡੇ ਪੱਧਰ ਤੇ ਖੱਜਲ ਕੀਤਾ ਜਾਊਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਤੁਹਾਨੂੰ ਕਾਟ ਨਹੀਂ ਲੱਗੂਗੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਤੁਹਾਨੂੰ ਖੱਜਲ ਨਹੀਂ ਹੋਣਾ ਪਊਗਾ। ਤੁਹਾਨੂੰ ਕਾਫੀ ਵੱਡੇ ਪੱਧਰ ਤੇ ਖੱਜਲ ਹੋਣਾ ਪਊਗਾ। ਚੰਗੀ ਗੱਲ ਕੀ ਏ, ਆਪਾਂ ਨੂੰ ਕਰਨਾ ਕੀ ਚਾਹੀਦਾ ਹੈ? ਆਪਾਂ ਨੂੰ ਮੰਗ ਇਹ ਰੱਖਣੀ ਦੀ ਲੋੜ ਹੈ ਇਸ ਸਮੇਂ ਕਿ ਨਵੀਂ ਖੇਤੀ ਨੀਤੀ ਜਿਹੜੀ ਏ, ਉਹਨੂੰ ਪੰਜਾਬ ਦੇ ਵਿੱਚ ਛੇਤੀ ਤੋਂ ਛੇਤੀ ਲਾਗੂ ਕਰ ਦਿੱਤਾ ਜਾਵੇ ਔਰ ਅਸੀਂ ਸਹਿਮਤ ਹਾਂ ਕਿ ਝੋਨਾ ਪੰਜਾਬ ਦੇ ਵਿੱਚ ਬੈਨ ਕਰ ਦਿੱਤਾ ਜਾਵੇ ਔਰ ਸਾਨੂੰ ਬਾਕੀ ਫਸਲਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਐਮ ਐਸ ਪੀ ਦੇ ਦਿੱਤੀ ਜਾਵੇ। ਨਵੀਂ ਖੇਤੀ ਨੀਤੀ ਦੇ ਤਹਿਤ ਪੰਜਾਬ ਨੂੰ ਵੰਡ ਦਿੱਤਾ ਜਾਵੇ ਕਿ ਕਿਹੜੇ ਹਿੱਸੇ ਦੇ ਵਿੱਚ ਕਿਹੜੀ ਫਸਲ ਉਗਾਈ ਜਾਊਗੀ, ਤਾਂ ਜੋ ਆਪਾਂ ਨੂੰ ਐਮ ਐਸ ਪੀ ਵੀ ਫਸਲਾਂ ਦੀ ਜਿਹੜੀ ਹੈ ਮਿਲ ਸਕੇ ਔਰ ਆਪਾਂ ਨੂੰ ਝੋਨਾ ਵੀ ਨਾ ਲਾਉਣਾ ਪਵੇ ਤੇ ਆਪਾਂ ਨੂੰ ਚੰਗੀ ਇਨਕਮ ਵੀ ਜਿਹੜੀ ਹੈ ਆਪਣੀ ਖੇਤੀ ਤੋਂ ਹੋ ਜਾਵੇ। ਸਰਕਾਰ ਦਾ ਇਸ ਸਮੇਂ ਜੋ ਉਹਨਾਂ ਦੇ ਸੁਝਾਅ ਨੇ, ਉਹਨਾਂ ਦੇ ਤਹਿਤ ਜੋ ਉਹਨਾਂ ਦੇ ਸਲਾਹਕਾਰ ਸ਼ਾਇਦ ਉਹਨਾਂ ਨੂੰ ਸਲਾਹ ਦਿੰਦੇ ਨੇ ਕਿ ਪੰਜਾਬ ਦੇ ਜਿਹੜੇ ਫਾਰਮਰ ਨੇ, ਜਿਹੜੇ ਕਿਸਾਨ ਨੇ, ਇਹ ਝੋਨੇ ਨੂੰ ਇੰਨੀ ਛੇਤੀ ਨਹੀਂ ਛੱਡਣਗੇ। ਜੇਕਰ ਤੁਸੀਂ ਨਵੀਂ ਖੇਤੀ ਨੀਤੀ ਨੂੰ ਲਾਗੂ ਵੀ ਕਰਨਾ ਚਾਹੁੰਦੇ ਹੋ ਤਾਂ ਇਹ ਨਹੀਂ ਛੱਡਣਗੇ। ਇਸੇ ਕਰਕੇ ਉਹ ਤੁਹਾਨੂੰ ਝੋਨੇ ਦੇ ਵਿੱਚ ਇੰਨਾ ਕੁ ਜ਼ਿਆਦਾ ਖੱਜਲ ਕਰਨਗੇ ਕਿ ਤੁਸੀਂ ਖੁਦ ਬਖੁਦ ਹੀ ਝੋਨਾ ਲਾਉਣਾ ਛੱਡ ਦੋਗੇ ਔਰ ਬਾਕੀ ਫਸਲਾਂ ਦੇ ਵੱਲ ਜਾਓਗੇ। ਇਹਦੇ ਨਾਲੋਂ ਚੰਗਾ ਇਹ ਹੈ ਕਿ ਆਪਾਂ ਹੁਣੇ ਤੋਂ ਹੀ ਨਵੀਂ ਖੇਤੀ ਨੀਤੀ ਨੂੰ ਜਲਦ ਤੋਂ ਜਲਦ ਪੰਜਾਬ ਦੇ ਵਿੱਚ ਲਾਗੂ ਕਰਨ ਦੀ ਜਿਹੜੀ ਹੈ ਉਹ ਗੁਜ਼ਾਰਿਸ਼ ਪੰਜਾਬ ਸਰਕਾਰ ਤੋਂ ਕਰੀਏ, ਤਾਂ ਜੋ ਆਪਾਂ ਨੂੰ ਖੱਜਲ ਨਾ ਹੋਣਾ ਪਵੇ। ਜੇਕਰ ਵੇਖੋ, ਆਪਾਂ ਕਿਸਾਨ ਜਥੇਬੰਦੀਆਂ ਵੀ ਆਪਣੀਆਂ ਝੋਨੇ ਦੇ ਉੱਤੇ ਹੀ ਧਰਨੇ ਲਾਉਂਦੀਆਂ ਰਹਿਣਗੀਆਂ ਕਿ ਅਸੀਂ ਤਾਂ ਲਾਵਾਂਗੇ ਝੋਨਾ, ਬੈਨ ਨਹੀਂ ਹੋਣ ਦਿਆਂਗੇ, ਤਾਂ ਉਹਦੇ ਨਾਲ ਆਪਣਾ ਪਾਣੀ ਵੀ ਮੁੱਕੇਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਔਰ ਉਹਦੇ ਨਾਲ ਨਵੀਂ ਖੇਤੀ ਨੀਤੀ ਨੂੰ ਪੰਜਾਬ ਦੇ ਵਿੱਚ ਆਉਣ ਦੇ ਵਿੱਚ ਵੀ ਕਾਫੀ ਜ਼ਿਆਦੀਆਂ ਪ੍ਰੋਬਲਮ ਜਿਹੜੀਆਂ ਉਹ ਨਜਿੱਠਣੀਆਂ ਪੈਣਗੀਆਂ। ਚੰਗਾ ਆਪਣੇ ਵਾਸਤੇ ਇਹੋ ਹੀ ਹੈ ਕਿ ਆਪਾਂ ਨਵੀਂ ਖੇਤੀ ਨੀਤੀ ਨੂੰ ਅਪਣਾਉਣ ਦੇ ਵਿੱਚ ਕਾਫੀ ਜ਼ਿਆਦੀ ਉਤਸ਼ਾਹ ਦੇ ਨਾਲ ਉਹਦੀ ਜਿਹੜੀ ਪਹਿਲ ਹੈ ਉਹ ਕਰੀਏ ਔਰ ਝੋਨੇ ਨੂੰ ਲੈ ਕੇ ਖੁਦ ਸਰਕਾਰ ਦੇ ਅੱਗੇ ਗੁਜ਼ਾਰਿਸ਼ ਕਰੀਏ ਕਿ ਅਸੀਂ ਇਹਨੂੰ ਨਹੀਂ ਲਾਉਣਾ ਚਾਹੁੰਦੇ, ਅਸੀਂ ਝੋਨਾ ਨਹੀਂ ਲਾਉਣਾ ਚਾਹੁੰਦੇ, ਸਾਡੇ ਪੰਜਾਬ ਦੇ ਵਿੱਚ ਖੇਤੀ ਨੀਤੀ ਜਿਹੜੀ ਹੈ ਨਵੀਂ ਉਹਨੂੰ ਲਾਗੂ ਕਰ ਦਿੱਤਾ ਜਾਵੇ, ਤਾਂ ਜੋ ਅਸੀਂ ਬਾਕੀ ਫਸਲਾਂ ਦੇ ਵੱਲ ਵੰਡ ਕੇ ਪੰਜਾਬ ਦੇ ਵਿੱਚ ਬਾਕੀ ਫਸਲਾਂ ਅਸੀਂ ਲਾਈਏ, ਸਾਨੂੰ ਰੇਟ ਵੀ ਉਹਨਾਂ ਦੇ ਚੰਗੇ ਮਿਲਣ ਔਰ ਸਾਡਾ ਪਾਣੀ ਵੀ ਬਚ ਜਾਵੇ, ਸਾਡੀ ਮਿੱਟੀ ਵੀ ਜਿਹੜੀ ਹੈ ਉਹ ਬਚ ਜਾਵੇ। ਕੁੱਲ ਮਿਲਾ ਕੇ ਜਿਹੜਾ ਨਿਚੋੜ ਨਿਕਲਦਾ ਹੈ ਉਹ ਇਹੋ ਹੀ ਹੈ ਕਿ ਝੋਨੇ ਨੂੰ ਲੈ ਕੇ ਕਾਫੀ ਜ਼ਿਆਦੀ ਖੱਜਲ ਖੁਆਰੀ ਜਿਹੜੀ ਹੈ ਮੰਡੀਆਂ ਦੇ ਵਿੱਚ ਆਪਾਂ ਨੂੰ ਇਸ ਵਾਰ ਵੀ ਵੇਖਣ ਨੂੰ ਮਿਲੇਗੀ। ਸਰਕਾਰ ਚਾਹੁੰਦੀ ਏ ਕਿ ਆਪਾਂ ਝੋਨਾ ਛੱਡ ਦਈਏ, ਪਰ ਸਿੱਧੇ ਤੌਰ ਤੇ ਨਹੀਂ ਚਾਹੁੰਦੀ, ਟੇਢੀ ਉਂਗਲ ਦੇ ਨਾਲ ਘਿਓ ਕੱਢਣ ਦੀ ਕੋਸ਼ਿਸ਼ ਕਰੇਗੀ ਸਰਕਾਰ, ਜਿਵੇਂ ਪਿਛਲੇ ਸਾਲ ਵੀ ਕੀਤੀ ਏ। ਔਰ ਪੰਜਾਬ ਦੇ ਵਿੱਚ ਜੇਕਰ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ ਤੇ ਉਹ ਦਿਨ ਦੂਰ ਨਹੀਂ ਗਾ ਜਦੋਂ ਝੋਨਾ ਜੇਕਰ ਲੱਗਦਾ ਰਿਹਾ, ਮੰਡੀਆਂ ਦੇ ਵਿੱਚ ਨਾ ਵਿਕਿਆ, ਤਾਂ ਬਿਹਾਰ ਵਾਲੇ ਹਾਲਾਤ ਜਿਹੜੇ ਆ ਉਹ ਹੁੰਦੇ ਨਜ਼ਰ ਆ ਜਾਣਗੇ ਆਪਾਂ ਨੂੰ ਬਹੁਤ ਛੇਤੀ ਹੀ। ਇਸ ਕਰਕੇ ਜਿੰਨੇ ਵੀ ਸੂਝਵਾਨ ਭੈਣ ਭਰਾ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਆਪਾਂ ਸੂਝਵਾਨ ਲੋਕਾਂ ਦੇ ਨਾਲ, ਫਾਰਮਰਸ ਦੇ ਨਾਲ, ਪੜ੍ਹੇ ਲਿਖੇ ਨੌਜਵਾਨਾਂ ਦੇ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰੀਏ, ਤਾਂ ਜੋ ਇਹ ਜਿਹੜੇ ਆਪਣੇ ਮੁੱਦੇ ਨੇ ਜਿਹੜੇ ਲੁਕਾਏ ਜਾ ਰਹੇ ਨੇ, ਜਿਨ੍ਹਾਂ ਦੇ ਕਾਰਨ ਆਪਾਂ ਨੂੰ ਖੱਜਲ ਖਰਾਬੀਆਂ ਵੀ ਜ਼ਿਆਦੀਆਂ ਵੇਖਣ ਨੂੰ ਮਿਲਣਗੀਆਂ ਆਉਣ ਵਾਲੇ ਸਾਲਾਂ ਦੇ ਵਿੱਚ, ਔਰ ਜੇਕਰ ਆਪਾਂ ਨਹੀਂ ਮੰਨਦੇ ਤਾਂ ਉਹਦੇ ਵਿੱਚ ਨੁਕਸਾਨ ਵੀ ਆਪਣਾ ਹੀ ਹੈ। ਇਹਨਾਂ ਨੂੰ ਛੇਤੀ ਤੋਂ ਛੇਤੀ ਅਪਣਾਇਆ ਜਾਵੇ, ਇਹਨਾਂ ਚੀਜ਼ਾਂ ਨੂੰ ਸਮਝਿਆ ਜਾਵੇ ਜ਼ਰੂਰ, ਔਰ ਮੁੱਖ ਮੰਗਾਂ ਦੇ ਵਿੱਚ ਇਸ ਮੰਗ ਨੂੰ ਸ਼ਾਮਿਲ ਕੀਤਾ ਜਾਵੇ ਕਿ ਸਾਨੂੰ ਨਵੀਂ ਖੇਤੀ ਨੀਤੀ ਦੀ ਲੋੜ ਹੈ, ਸਾਨੂੰ ਜ਼ਰੂਰਤ ਹੈ, ਤਾਂ ਜੋ ਪੰਜਾਬ ਦਾ ਝੋਨੇ ਤੋਂ ਖਹਿੜਾ ਛੁੱਟ ਸਕੇ। ਔਰ ਝੋਨੇ ਨੂੰ ਲੈ ਕੇ ਤਾਂ ਮੰਡੀਆਂ ਦੇ ਵਿੱਚ ਖੱਜਲ ਖਰਾਬੀਆਂ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਹੀ ਮਿਲਣਗੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਸੋ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਆਪਣੇ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਨਾ। ਸ਼ੇਅਰ ਕਰਨ ਲਈ, ਵੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।